ਪੁਲਿਸ ਜ਼ਿਲ੍ਹਾ ਦਿਹਾਤੀ ਵੱਲੋਂ ਵੱਡੀ ਕਾਮਯਾਬੀ ਹਾਸਲ ਕਰਦਿਆਂ ਐਸਐਸਪੀ ਅੰਮ੍ਰਿਤਸਰ ਦਿਹਾਤੀ ਮਨਿੰਦਰ ਸਿੰਘ ਅਤੇ ਡੀਐਸਪੀ Rajasansi ਇੰਦਰਜੀਤ ਸਿੰਘ ਦੀ ਅਗਵਾਈ ਹੇਠ Parjinder Singh ਦੇ ਕਤਲ ਦੇ ਮਾਮਲੇ ਵਿੱਚ ਦੋਸ਼ੀ ਨੂੰ ਪੁਲਿਸ ਵੱਲੋਂ ਚੇਨਈ ਦੇ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਪੁਲਿਸ ਥਾਣਾ Rajasansi ਦੇ ਐਸਐਚਓ ਸਬ ਇੰਸਪੈਕਟਰ ਮਨਤੇਜ ਸਿੰਘ ਨੇ ਗੱਲਬਾਤ ਕਰਦੇ ਕਿਹਾ ਹੈ ਕਿ ਸੱਤ ਅਤੇ ਅੱਠ ਜੁਲਾਈ ਦੀ ਦਰਮਿਆਨੀ ਰਾਤ ਨੂੰ Rajasansi ਦੀ ਆਬਾਦੀ ਸ਼ਿਵਾ ਕਲੋਨੀ ਵਿੱਚ ਗੁਆਂਢੀਆਂ ਦਾ ਆਪਸ ਵਿੱਚ ਝਗੜਾ ਹੋਇਆ ਸੀ। ਝਗੜੇ ਦੌਰਾਨ ਅਕਾਲੀ ਦਲ ਦੇ ਸਾਬਕਾ ਸਰਪੰਚ Parjinder Singh ਸੈਦੂਪੁਰਾ ਦੀ ਗੋਲੀਆਂ ਲੱਗਣ ਨਾਲ ਮੌਤ ਹੋ ਗਈ ਸੀ। ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿਸ ਨੂੰ ਚੇਨਈ ਹਵਾਈ ਅੱਡੇ ਤੋਂ ਗ੍ਰਿਫਤਾਰ ਕੀਤਾ ਹੈ।
ਇਹਦੀ ਸੱਤ ਤੇ ਅੱਠ ਤਰੀਕ ਦੀ ਦਰਮਿਆਨੀ ਰਾਤ ਨੂੰ ਇੱਥੇ ਸ਼ਿਵਾ ਕਲੋਨੀ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਇਹਨਾਂ ਦਾ ਝਗੜਾ ਹੋਇਆ ਸੀ, ਜਿਹਦੇ ਵਿੱਚ ਸਰਪੰਚ ਪ੍ਰਵਿੰਦਰ ਸਿੰਘ, ਸਾਬਕਾ ਸਰਪੰਚ ਨੇ ਸੈਦੂਪੁਰ ਦੇ, ਉਹਨਾਂ ਦੀ ਗੋਲੀਆਂ ਲੱਗਣ ਨਾਲ ਮੌਤ ਹੋ ਗਈ ਸੀ। ਉਹਦੇ ਸਬੰਧ ਵਿੱਚ ਜਿਹੜਾ ਮੇਨ ਦੋਸ਼ੀ ਸੀ ਸ਼ੁਭਮ ਸਹਿਜਪਾਲ ਸਨ of Ramesh Kumar ਪੱਤੀ ਰਾਵਲ ਕੀ ਗੁਰਾਇਆਂ ਦੇ ਨੇੜੇ ਦਾ ਰਹਿਣ ਵਾਲਾ ਸੀ, ਉਸ ਨੂੰ ਜਿਹੜਾ ਉਹ ਮੇਨ ਦੋਸ਼ੀ ਸੀ, ਉਸ ਨੇ ਸਮੇਂ ਆਪਣੀ ਸਕਾਰਪੀਓ ਲੈ ਕੇ ਤੇ ਇੱਕ ਸਰਪੰਚ ਦਾ ਵੈਪਨ ਜਿਹੜਾ ਉਹ ਖੁਦ ਉਸਦੇ ਕੋਲ ਖੁਦ ਸੀ, ਉਸਦੀ ਡੱਬ ਚੋਂ ਕੱਢ ਕੇ ਤੇ ਨਾਲ ਆਪਣਾ ਵੈਪਨ ਲੈ ਕੇ ਜਿਸ ਨਾਲ ਉਸਨੇ ਮਰਡਰ ਕੀਤਾ ਸੀ, ਉਹ ਇੱਥੋਂ ਦੌੜ ਗਿਆ ਸੀ। ਇਸ ਸੰਬੰਧੀ ਜੀ ਅਸੀਂ ਸਾਰੀ ਆਪਣਾ ਮੁਕੰਮਲ ਕਾਰਵਾਈ ਕਰਕੇ ਉਹਦੇ ਐਲ ਓ ਸੀ ਵਗੈਰਾ ਜਾਰੀ ਕਰਵਾਈ ਹੋਈ ਸੀ ਜੀ। ਐਲ ਓ ਸੀ ਜਾਰੀ ਹੋਣ ਕਰਕੇ ਇਹਨੇ ਦੋਸ਼ੀ ਨੇ ਬਾਹਰ ਭੱਜਣ ਦੀ ਫਿਰਾਕ ਦੇ ਵਿੱਚ ਮਲੇਸ਼ੀਆ ਜਾ ਰਿਹਾ ਸੀ ਤੇ Chennai airport ਤੋਂ ਚੜ੍ਹਨ ਲੱਗਾ ਸੀ ਜੀ ਵੀਹ ਤਰੀਕ ਨੂੰ ਰਾਤ ਨੂੰ ਜੀ। ਜੋ ਵੀਹ ਤੇ ਇੱਕੀ ਦੀ ਦਰਮਿਆਨੀ ਰਾਤ ਨੂੰ ਉੱਥੇ Chennai airport ਤੇ ਇਹਨੂੰ ਡਿਟੇਨ ਕਰ ਲਿਆ ਗਿਆ ਤੇ ਸਾਨੂੰ ਇਨਫੋਰਮੇਸ਼ਨ ਮਿਲੀ, ਜੋ ਇੱਥੋਂ ਹੀ ਪੁਲਿਸ ਪਾਰਟੀ ਭੇਜ ਕੇ ਉੱਥੇ ਮਾਨਯੋਗ ਕੋਰਟ ਦੇ ਵਿੱਚ ਚੇਨਈ ਦੇ ਵਿੱਚ ਇਹਨੂੰ ਪੇਸ਼ ਕੀਤਾ ਸੀ ਜੀ। ਜੋ ਮਾਨਯੋਗ ਕੋਰਟ ਨੇ ਬਾਈ ਤਰੀਕ ਨੂੰ ਇਹਦਾ, ਇੱਕੀ ਤਰੀਕ ਨੂੰ ਇਹਦਾ ਜਿਹੜਾ ਜੀ ਤੇਈ ਤਰੀਕ ਤੱਕ ਟ੍ਰਾਂਜ਼ਿਟ ਰਿਮਾਂਡ ਦਿੱਤਾ ਸੀ। ਜੋ ਤੇਈ ਤਰੀਕ ਨੂੰ ਇਹਨੂੰ ਉੱਥੋਂ ਉੱਥੋਂ ਲਿਆ ਕੇ ਬਾਈ ਏਅਰ ਲਿਆ ਕੇ ਤੇ ਇੱਥੇ ਮਾਨਯੋਗ ਅਦਾਲਤ ਦੇ ਵਿੱਚ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤਾ, ਜਿਨ੍ਹਾਂ ਨੇ ਸਾਨੂੰ ਪੰਜ ਦਿਨ ਦਾ ਇਹਦਾ ਜਿਹੜਾ ਰਿਮਾਂਡ ਦਿੱਤਾ ਸੀ। ਜੋ ਇਹਦੀ ਪੁੱਛਗਿੱਛ ਬਰੀਕੀ ਨਾਲ ਕੀਤੀ ਗਈ ਤੇ ਇਹਨੇ ਜਿਹੜਾ ਵੈਪਨ ਸੀ ਜਿਹੜਾ ਸਰਪੰਚ ਦਾ ਵੀ ਇਹਨੇ ਕੱਢ ਕੇ ਖੜਿਆ ਸੀ ਉਹ, ਤੇ ਜਿਹੜਾ ਇਹਦਾ ਖੁਦ ਦਾ ਵੈਪਨ ਸੀ ਜਿਸ ਨਾਲ ਇਹਨੇ ਮਰਡਰ ਕੀਤਾ ਸੀ, ਇਹ ਦੋਵੇਂ ਵੈਪਨ ਸਾਨੂੰ ਇਹਨੇ ਨਵਾਂ ਸ਼ਹਿਰ ਤੋਂ ਜਾ ਕੇ ਬਰਾਮਦ ਕਰਵਾਏ। ਇਸ ਤੋਂ ਇਲਾਵਾ ਜਿਹੜੀ ਗੱਡੀ ਦੇ ਉੱਤੇ ਵਾਰਦਾਤ ਕਰਕੇ ਦੌੜਿਆ ਸੀ, ਇਹ ਗੱਡੀ ਇਹਨੇ ਸਾਨੂੰ ਗੜ੍ਹ ਸ਼ੰਕਰ ਤੋਂ ਪੱਚੀ ਤਰੀਕ ਨੂੰ ਬਰਾਮਦ ਕਰਵਾਈ ਹੈ ਜੀ। ਉਸ ਤੋਂ ਬਾਅਦ ਜੀ ਇਹਦਾ ਆਪਣਾ ਹੋਰ ਪੁੱਛਗਿੱਛ ਲਈ ਇਹਨੂੰ ਅਠਾਈ ਤਰੀਕ ਨੂੰ ਪੇਸ਼ ਕੀਤਾ ਗਿਆ ਸੀ ਤੇ ਦੋ ਦਿਨ ਦਾ ਹੋਰ ਰਿਮਾਂਡ ਹਾਸਲ ਕੀਤਾ ਗਿਆ ਸੀ। ਤੇ ਹੋਰ ਇਹਦੀ ਪੁੱਛਗਿੱਛ ਤੋਂ ਬਾਅਦ ਅੱਜ ਮਿਤੀ ਤੀਹ ਸੱਤ ਨੂੰ ਜਿਹੜਾ ਵਾ ਇਹਦਾ ਰਿਮਾਂਡ ਖਤਮ ਹੋਣ ਤੇ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਵਾ।
ਕੀ ਇਸ ਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਸੀਗਾ?
ਨਹੀਂ, ਇਸ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਰਜਿਸਟਰ ਨਹੀਂ ਹੈ ਜੀ, ਕੋਈ ਕ੍ਰਿਮੀਨਲ ਰਿਕਾਰਡ ਨਹੀਂ ਜਿਹਦਾ ਪਹਿਲਾਂ ਇਹੋ ਮੁਕੱਦਮਾ ਇਹਦੇ ਖਿਲਾਫ ਦਰਜ ਹੈ।
ਕੋਈ ਕ੍ਰਿਮੀਨਲ ਰਿਕਾਰਡ ਪਿਛਲਾ?
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।